ਰਵਿਦਾਸ ਮਹਾਰਾਜ ਨੂੰ ਉਹ ਨੀਵੀਂ ਜਾਤ ਦਾ ਸਮਝਦਾ ਸੀ, ਪਰ ਭੋਲਾ ਪੰਡਤ ਨਹੀਂ ਸੀ ਜਾਣਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਉਹ ਅਕਾਲ ਪੁਰਖ ਦੇ ਨਾਲ ਇੱਕ ਮਿੱਕ ਹੋ ਗਏ ਨੇ। ਦਾ ਹੰਕਾਰ ਤੋੜਨਾ ਚਾਹੁੰਦੇ ਸੀ। ਜੱਟ
ਓਏ ਉੱਥੇ ਵਧੀਆ ਤੇ ਵੀ ਲੈ ਜਾਓ।
ਕਦੇ ਬੰਦੇ ਦੀ ਜਾਤ ਨੀਵੀਂ ਨਹੀਂ ਹੁੰਦੀ, ਬੰਦੇ ਦੀ ਸੋਚ ਨੀਵੀਂ ਹੁੰਦੀ ਏ। ਜਿਹਦੀ ਫੜੀ ਸੋਚ ਦੇ ਨਾਲ ਬੰਦਾ ਸੋਚਦਾ ਏ, ਕਦੇ ਕੋਈ ਕੰਮ ਕਰਕੇ ਨੀਵਾਂ ਨਹੀਂ ਹੁੰਦਾ। ਬੰਦਾ ਆਪਣੇ ਕੀਤੇ ਹੋਏ ਮਾੜੇ ਕਰਮਾਂ ਕਰਕੇ ਨੀਵਾਂ ਹੋ ਜਾਂਦਾ ਏ। ਤੱਕੀਏ ਜਰਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਦਿੱਤੀ ਹੋਈ ਦਮੜੀ, ਜਿਵੇਂ ਮਾਤਾ ਗੰਗਾ ਆਪਣਾ ਹੱਥ ਕੱਢ ਕੇ ਆਪ ਸਵੀਕਾਰ ਕਰਦੀ ਏ, ਪੰਡਤ ਨੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਬਣਾਇਆ ਮਜ਼ਾਕ। ਕਹਿੰਦਾ, ਗੰਗਾ ਮਈਆ, ਇਹ ਭਗਤ ਨੇ ਆ ਦਮੜੀ ਭੇਜੀ ਏ ਤੇ ਨਾਲ ਹੀ ਇਹ ਗੱਲ ਕਹੀ ਏ ਕਿ ਗੰਗਾ ਮਈਆ ਆਪ ਆਪਣੀ ਬਾਂਹ ਕੱਢ ਕੇ ਇਹ ਦਮੜੀ ਪ੍ਰਵਾਨ ਕਰੇ ਤਾਂ ਲੈ ਕੇ ਦੇਣੀ ਏ। ਤੱਕੀਏ ਜਰਾ ਪੰਡਤ ਦਾ ਹੰਕਾਰ ਕਿਵੇਂ ਟੁੱਟਾ ਏ, ਜਿਵੇਂ ਗੰਗਾ ਦੇ ਵਿੱਚੋਂ ਆਪਣੀ ਚੂੜੇ ਵਾਲੀ ਬਾਂਹ ਬਾਹਰ ਕੱਢ ਕੇ ਗੰਗਾ ਕਹਿੰਦੀ, ਲਿਆ ਮੇਰੇ ਭਗਤ ਦੀ ਭੇਜੀ ਹੋਈ ਦਮੜੀ, ਤੇ ਪੰਡਤ ਹੰਕਾਰ ਕਿਵੇਂ ਟੁੱਟਾ।
ਆ ਭੈਣ ਦਾ ਕੀ ਚੱਕਰ ਪੈ ਗਿਆ ਉਹਦੇ ਫੋਨ ਲਾ ਕੇ ਪੁੱਛਿਆ ਉਹਨੂੰ।
ਕਹਿੰਦੀ ਮੈਂ ਨਾਲ ਪਕੌੜੇ ਖਾਣੇ ਸੀ।
ਪਕੌੜੇ ਹੁਣ ਇਹ ਭਾਈਆਂ ਨਾਲ ਖਾਵਾਂਗੇ, ਤੁਸੀਂ ਇੱਧਰ ਖਾ ਲਓ।
ਤੇਰੇ ਜੀ
ਹਾਂ, ਅੱਜ ਸਾਡੇ ਕੋਲੇ ਆ ਇਹ, ਸਾਨੂੰ ਮਸਾ ਟਾਈਮ ਲੱਗਦਾ। ਹੋਰ ਇਹ ਬੰਦਾ ਹੁਣ ਸਾਡਾ ਭਾਈ ਬਾਹਰੋਂ ਆਇਆ ਮਸਾ।
ਕਿਹੜੀ ਜਗ੍ਹਾ?
ਸਤਿਗੁਰ ਬਹੁਤ ਬਹੁਤ ਧੰਨਵਾਦ। ਔਰ ਸੰਗਤਾਂ ਨੂੰ ਬੇਨਤੀ ਹੈ ਵੀ ਲੰਗਰ ਪਾਣੀ ਵੀ ਛਕਦੇ ਰਹੋ। ਗੁਰੂ ਗ੍ਰੰਥ
ਸਤਿ ਸ੍ਰੀ ਅਕਾਲ।
ਗੁਰੂ ਦਰਸ ਵੀ ਸੁਣੋ। ਔਰ ਬੇਨਤੀ ਕਰਦਾ ਮੈਂ ਖਾਲਸਾ ਢਾਡੀ ਜਥਾ ਭਾਈ ਹਰਪ੍ਰੀਤ ਸਿੰਘ ਜੀ ਗੁਰਬੱਤੀ ਵਾਲੇ
ਸਤਿ ਸ੍ਰੀ ਅਕਾਲ।
ਬੱਲੇ ਬੱਲੇ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ? ਹਾਂਜੀ, ਸਤਿ ਸ੍ਰੀ ਅਕਾਲ ਭਾਈ। ਹੋਰ ਠੀਕ?
ਕਿਰਪਾ ਕਰ ਦਿੰਦੀ ਏ। ਜਿੱਥੇ ਪ੍ਰਬੰਧਕਾਂ ਦੇ ਵੱਲੋਂ ਸੰਗਤਾਂ ਦੇ ਵਾਸਤੇ ਕਿਤੇ ਪਕੌੜਿਆਂ ਦਾ, ਕਿਤੇ ਭੁਜੀਏ ਪਕਾਉਣੇ ਦਾ ਲੰਗਰ ਤਿਆਰ ਕੀਤਾ ਜਾਂਦਾ ਹੈ, ਉੱਥੇ ਨਾਲ ਨਾਲ ਰੂਹ ਦੀ ਖੁਰਾਕ ਦੇ ਲਈ ਸਤਿਗੁਰਾਂ ਦੀ ਪਾਵਨ ਬਾਣੀ ਦਾ ਕੀਰਤਨ ਤੇ ਰਹਿਬਰ ਦਾ ਇਤਿਹਾਸ ਢਾਡੀ ਜਥੇ ਦੇ ਪਾਸੋਂ ਵੀ ਸਰਵਣ ਕਰਾਇਆ ਜਾ ਰਿਹਾ ਹੈ। ਪਰਮ ਸਤਿਕਾਰਯੋਗ ਸੰਗਤ ਜੀ, ਦੋਵੇਂ ਤਰ੍ਹਾਂ ਦੇ ਹੀ ਲੰਗਰ ਅੱਜ ਅਸੀਂ ਸੇਵਨ ਕਰਨਾ ਹੈ। ਦੋਵੇਂ ਤਰ੍ਹਾਂ ਦੇ ਲੰਗਰਾਂ ਦਾ, ਦੇਹੀ ਦੀ ਖੁਰਾਕ ਦੇ ਲਈ ਪਦਾਰਥ ਵੀ ਛਕਣੇ ਤੇ ਰੂਹ ਦੀ ਖੁਰਾਕ ਦੇ ਲਈ ਵੀ ਸਤਿਗੁਰਾਂ ਦੀ ਪਾਵਨ ਬਾਣੀ ਕੇ ਦਮੜੀ ਦੇ ਦਿੱਤੀ ਹੈ ਤੇ ਗੰਗਾ ਮਾਤਾ ਨੇ ਆਪ ਆਪਣੀ ਚੂੜੇ ਵਾਲੀ ਬਾਂਹ ਕੱਢ ਕੇ ਬਾਹਰ ਪ੍ਰਗਟ ਹੋ ਕੇ ਉਹ ਦਮੜੀ ਪ੍ਰਵਾਨ ਕੀਤੀ ਹੈ ਤੇ ਪੰਡਤ ਹੈਰਾਨ ਹੋ ਗਿਆ। ਮਾਤਾ ਗੰਗਾ ਕਹਿਣ ਲੱਗੀ, ਪੰਡਤਾ, ਜਾਂਦਾ ਹੋਇਆ ਮੇਰੇ ਭਗਤ ਰਵਿਦਾਸ ਵਾਸਤੇ ਆ ਸੋਨੇ ਦਾ ਕੰਗਣ ਲੈ ਜਾਈ ਤੇ ਜਾ ਕੇ ਕਹਿ ਦੇ ਵੀ ਇਹ ਕੰਗਣ ਗੰਗਾ ਮਈਆ ਨੇ ਤੇਰੇ ਵਾਸਤੇ ਘੱਲਿਆ ਏ। ਪੰਡਤ ਦਾ ਮਨ ਬੇਈਮਾਨ ਹੋ ਗਿਆ ਏ। ਮਾਇਆ ਦੀ ਤਿਲਕਣਬਾਜ਼ੀ ਤੋਂ ਪੰਡਤ ਤਿਲਕ ਗਿਆ। ਉਹਨੇ ਉਹ ਕੰਗਣ ਭਗਤ ਰਵਿਦਾਸ ਮਹਾਰਾਜ ਨੂੰ ਦੇਣ ਦੀ ਬਜਾਏ ਆਪਣੀ ਪਤਨੀ ਨੂੰ ਪਹਿਨਾ ਦਿੱਤਾ, ਕਿਉਂਕਿ ਮਨ ਦੇ ਅੰਦਰ ਲਾਲਚ ਆ ਗਿਆ ਏ। ਲਾਲਚ ਵਸ ਪੰਡਤ ਇਹ ਨਹੀਂ ਸੀ ਜਾਣਦਾ ਵੀ ਇਹਨਾਂ ਗੱਲਾਂ ਦਾ ਅੰਜਾਮ ਬੁਰਾ ਹੋਣਾ ਏ। ਇੱਕ ਦਿਨ ਪੰਡਤਾਣੀ ਦੇ ਹੱਥ ਦੇ ਵਿੱਚ ਪਾਇਆ ਹੋਇਆ ਕੰਗਣ ਰਾਜੇ ਦੇ ਘਰ ਵਾਲੀ ਨੇ ਤੱਕਿਆ ਤੇ ਆਪਣੇ ਰਾਜੇ ਨੂੰ ਕਹਿਣ ਲੱਗੀ ਕਿ ਇਹ ਮੇਰਾ ਕੰਗਣ ਪੰਡਤ ਦੇ ਘਰ ਵਾਲੀ ਨੇ ਪਹਿਨਿਆ ਹੋਇਆ, ਮੈਨੂੰ ਉਹੋ ਜਿਹਾ ਕੰਗਣ ਚਾਹੀਦਾ ਏ। ਤੱਕੀਏ ਜਰਾ ਪੰਡਤ ਨੂੰ ਭਰੀ ਕਚਹਿਰੀ ਦੇ ਵਿੱਚ ਬੁਲਾ ਕੇ ਰਾਜੇ ਨਗਰ ਵੱਲ ਜਿਵੇਂ ਪੰਡਤ ਨੂੰ ਰਾਜੇ ਦੇ ਵਾਸਤੇ ਕੰਗਣ ਲਿਆਉਣ ਦੇ ਲਈ ਆ ਗਏ। ਇਹ ਕੰਗਣ ਕਿਹੜੇ ਸੁਨਿਆਰੇ ਨੇ ਕੋਲੋਂ ਬਣਾਇਆ ਤੇ ਪੰਡਤ ਨੂੰ ਜੋ ਪੜਾਅ ਦੇ ਉੱਤੇ ਜੱਥੇ ਨੂੰ ਮਾਇਆ ਰੂਪੀ ਅਸੀਸਾਂ ਦੇ ਨਾਲ ਨਿਵਾਜਦੇ ਨੇ, ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ।
ਐਂ ਘੁੰਮ ਜਾਂਦਾ। ਹਾਂ,
ਅਰਦਾਸ ਕਰਦੇ ਆ ਗੁਰਦੇਵ ਪਿਤਾ ਦੇ ਚਰਨਾਂ ਦੇ ਵਿੱਚ ਸਮੁੱਚੇ ਵੀਰਾਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਆਪਣੇ ਚਰਨਾਂ ਦੀ ਪ੍ਰੀਤ ਬਖਸ਼ਣ, ਕਮਾਈਆਂ ਵਿੱਚ ਵਾਧੇ ਤੇ ਬਰਕਤਾਂ ਪਾਉਣ।
ਟੱਚ ਦਾ ਘੁੰਮ ਜਾਂਦਾ। ਹਾਂ, ਜਿਹੜਾ ਇਹ ਗੋਲ ਜਿਹਾ ਹੁੰਦਾ ਉੱਤੋਂ।
ਬਹੁਤ ਹੀ ਸਤਿਕਾਰਯੋਗ ਮਾਤਾ ਲਵ ਕੌਰ, ਉਹਨਾਂ ਦੇ ਵੱਲੋਂ ਆਪਣੇ ਬੱਚਿਆਂ ਨੂੰ ਮਾਇਆ ਰੂਪੀ ਅਸੀਸਾਂ ਦੇ ਨਾਲ ਨਿਵਾਜਿਆ ਗਿਆ, ਤਹਿ ਦਿਲੋਂ ਧੰਨਵਾਦ। ਗੁਰਦੇਵ ਪਿਤਾ ਰਹਿਮਤ ਦਾ ਵੀ ਵਰਸਾਉਣ। ਸਰਦਾਰ ਬਲਵੀਰ ਸਿੰਘ ਜੀ, ਉਹਨਾਂ ਦੇ ਵੱਲੋਂ ਵੀ ਬੇਅੰਤ ਅਸੀਸਾਂ ਪਹੁੰਚੀਆਂ ਨੇ। ਸਰਦਾਰ ਚਮਕੌਰ ਸਿੰਘ ਜੀ ਮੈਂਬਰ ਸਾਹਿਬ, ਉਹਨਾਂ ਦੇ ਵੱਲੋਂ ਵੀ ਹਰੇਕ ਪੜਾਅ ਦੇ ਉੱਤੇ ਮਾਇਆ ਰੂਪੀ ਅਸੀਸਾਂ ਆਉਂਦੀਆਂ, ਤਹਿ ਦਿਲੋਂ ਧੰਨਵਾਦ ਹੈ ਸਮੁੱਚੀ ਸੰਗਤ ਦਾ। ਸਭਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ, ਸਭਨਾਂ ਦੇ ਘਰਾਂ ਦੇ ਵਿੱਚ ਇਤਫਾਕ, ਕਮਾਈਆਂ ਵਿੱਚ ਵਾਧੇ ਤੇ ਬਰਕਤਾਂ ਪਾਉਣ, ਸਭਨਾਂ ਨੂੰ ਆਪਣੇ ਚਰਨਾਂ ਦੀ ਪ੍ਰੀਤ ਬਖਸ਼ਣ, ਸਭਨਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਸਮੁੱਚੀ ਸੰਗਤ ਦੇ ਹੱਕ ਦੇ ਵਿੱਚ ਸਾਂਝੀ ਅਰਦਾਸ ਕਰੋ।
ਚਲੋ ਚਲੋ।
ਇਹ ਬੋਰਡ ਲਾਉਣਾ, ਫੇਰ ਬੋਰਡ ਲਾ, ਫੇਰ ਬੋਰਡ ਲਾ।
ਬੇਨਤੀ ਕਰਦੇ ਹਾਂ ਵੀ ਥੋੜੇ ਟਰਾਲੀਆਂ ਸਾਈਡ ਤੇ ਆਪਦੇ ਹਿਸਾਬ ਨਾਲ ਲਵਾ ਲਓ ਜੀ। ਔਰ ਜਿੰਨੀਆਂ ਵੀ ਸਾਡੇ ਨਾਲ ਜਥੇਬੰਦੀਆਂ ਔਰ ਜਿੰਨੀਆਂ ਵੀ ਸਤਿਕਾਰ ਕਮੇਟੀਆਂ ਸੇਵਾ ਨਿਭਾ ਰਹੀਆਂ ਨੇ, ਬਹੁਤ ਬਹੁਤ ਧੰਨਵਾਦ। Gurudwara ਹਰਸੁਖ ਸਾਹਿਬ ਦੀ ਪ੍ਰਬੰਧਕ ਕਮੇਟੀ, ਪ੍ਰਧਾਨ ਸਰਬਜੀਤ ਸਿੰਘ ਜੀ ਸਰਪੰਚ ਔਰ ਸਤਿਕਾਰ ਕਮੇਟੀ ਔਰ ਝਾੜੂ ਵਾਲੀਆਂ ਬੀਬੀਆਂ, ਕੀਰਤਨੀ ਜਥਾ। ਸਵੇਰੇ ਉੱਠ ਕੇ ਸੁੱਖ ਪੂਰਦਾ ਏ, ਸਾਡੇ ਵਾਂਗ ਮੱਥੇ ਦੇ ਉੱਤੇ ਤਿਲਕ ਲਾ ਲੈਂਦਾ ਏ ਤੇ ਸਮਾਧੀ ਲਾ ਕੇ ਬਹਿ ਜਾਂਦਾ ਏ, ਲੋਕਾਂ ਨੂੰ ਮੁਕਤੀ ਦਾ ਮਾਰਗ ਦੱਸਦਾ ਏ। ਕਹਿੰਦੇ ਉਹਦਾ ਹੱਕ ਨਹੀਂ।
ਸਾਨੂੰ ਜਿਨ੍ਹਾਂ ਜਿਨ੍ਹਾਂ ਭਾਈ ਸਾਡਾ ਸਹਿਯੋਗ ਕੀਤਾ ਭਾਈ, ਉਹਨਾਂ ਨਾਲ ਇਸ ਤਰ੍ਹਾਂ ਨਾਲ ਗੁਰਵਿੰਦਰ ਸਿੰਘ ਜੀ ਮਿੱਤਰੇ ਸਾਹਿਬ, ਮੌਜੂਦਾ ਸਰਪੰਚ ਸਾਹਿਬ ਛੱਬੀ ਸੌ ਰੁਪਏ, ਸਿੰਘ ਜੀ ਰੰਧਾਵਾ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਦੋ ਹਜ਼ਾਰ ਰੁਪਏ, ਨਵਦੀਪ ਸਿੰਘ ਜੀ ਨਵੂ ਗਿਆਰਾਂ ਸੌ ਰੁਪਏ, ਦੀਪਾ ਸਿੰਘ ਰਵਿੰਦਰ ਸਿੰਘ ਇੱਕੀ ਸੌ ਰੁਪਏ, ਜਗਦੇਵ ਸਿੰਘ ਜੀ ਬੇਦੀ ਇਹਨਾਂ ਵੱਲੋਂ ਭਾਈ ਇੱਕੀ ਸੌ ਰੁਪਏ, ਮਨੀ ਸਿੰਘ ਗਿਆਰਾਂ ਸੌ ਰੁਪਏ, ਬੱਗਾ ਸਿੰਘ ਮੈਂਬਰ ਸਾਹਿਬ ਦੋ ਸੌ ਰੁਪਏ, ਦੀਪ ਸਿੰਘ ਮੈਜੀ ਸਿੰਘ ਸੌ ਰੁਪਏ, ਬਾਬਾ ਜਗਜੀਤ ਸਿੰਘ ਪੰਜਾਹ ਰੁਪਏ, ਰਣਜੀਤ ਸਿੰਘ ਰੰਧਾਵਾ ਦੋ ਹਜ਼ਾਰ ਰੁਪਏ, ਜੱਗੀ ਜਗਜੀਤ ਸਿੰਘ ਜੀ ਜੱਗੀ ਸੂਬੇਦਾਰ ਇਹਨਾਂ ਵੱਲੋਂ ਭਾਈ ਗਿਆਰਾਂ ਸੌ ਰੁਪਏ, ਲੱਖਾ ਸਿੰਘ ਸੌ ਰੁਪਏ, ਕਾਕਾ ਸਿੰਘ ਸੌ ਰੁਪਏ, ਨਾਜਰ ਸਿੰਘ ਸੌ ਰੁਪਏ, ਮੱਖਣ ਸਿੰਘ ਗਿਆਰਾਂ ਸੌ ਰੁਪਏ। ਬੋਲੇ ਸੋ ਨਿਹਾਲ। ਭਾਈ ਲਾਈਵ ਵਾਲਾ ਵੀ ਚਲਾਉਂਦੇ ਬਾਈ।
ਮੈਂਬਰ ਸਾਹਿਬ ਰਹਿ ਗਏ ਇੱਧਰੋਂ।
ਤੇ ਆਓ ਬਾਈ, ਦਮਨ ਭਾਈ, ਆਓ ਬਾਈ, ਆਓ ਆਓ
Daman Daman ਦਾਮਣ ਦੇ ਬਾਅਦ ਬੋਲੇ ਸੋਹਣਿਆ।
ਆਓ।
ਲੈ ਵਾਲਾ ਮੁੰਡਾ, ਲੈ ਵਾਲਾ ਬੋਲੇ ਸੋ ਨਿਹਾਲ।
ਸਾਹਿਬ ਭਾਈ
ਆ ਗਿਆ, ਇੱਕ ਮਿੰਟ ਆ ਜਾਓ, ਕਰੇ ਆ ਜਾਓ।
ਸਾਹਿਬ ਧੰਨਵਾਦ ਸਾਰੇ ਇਹਨਾਂ ਸੱਜਣਾ ਜਿਨ੍ਹਾਂ ਨੇ ਭਾਈ ਸਾਹਿਬ ਦਾ ਪੂਰਾ ਪੂਰਾ ਸਾਥ ਦਿੱਤਾ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਇਸੇ ਤਰ੍ਹਾਂ ਹੀ ਸੇਵਾ ਕਰਨ ਦਾ ਬਲ ਬਖਸ਼ੇ। ਚੜ੍ਹਦੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।
ਐਂ ਕਰੋ ਜੀ, ਇੱਕ ਪਾਸੇ ਹੋ ਜਾਓ, ਉਧਰਲੀ ਸਾਈਡ ਹੋ ਜਾ, ਇਧਰੋਂ ਟ੍ਰੈਫਿਕ ਲੰਘੀ ਜਾਊ।
ਹੌਲੀ ਹੌਲੀ।
ਆਟੇ ਲੱਗੀਆਂ
ਅੱਜ ਲੱਗੀਆਂ ਰੌਣਕਾਂ ਪਾਈ, ਗੁਰੂ ਦੀ ਕਮਾਈ ਬੋਲਦੀ। ਲੱਗੀਆਂ ਰੌਣਕਾਂ ਪਾਈ, ਗੁਰੂ ਦੀ ਕਮਾਈ ਬੋਲਦੀ। ਗੁਰੂ ਦੀ ਕਮਾਈ ਬੋਲਦੀ, ਗੁਰੂ ਦੀ ਕਮਾਈ ਬੋਲਦੀ, ਗੁਰੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਪਾਈ, ਗੁਰੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਪਾਈ, ਗੁਰੂ ਦੀ ਕਮਾਈ ਬੋਲਦੀ। ਲੱਗੀਆਂ ਰੌਣਕਾਂ ਪਾਈ, ਗੁਰੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਪਾਈ, ਗੁਰੂ ਦੀ ਕਮਾਈ ਬੋਲਦੀ। ਉਹ ਸਭ ਨੂੰ ਹੋਣ ਵਧਾਈਆਂ ਗੁਰਾਂ ਦੇ ਪ੍ਰਕਾਸ਼ ਦੀਆਂ, ਸਭ ਨੂੰ ਹੋਣ ਵਧਾਈਆਂ।
ਗੁਰੂ ਦੀ ਕਮਾਈ।